ਪੁਲਿਸ ਕਹਿ ਰਹੀ ਹੈ ਮਾਰਨ ਵਾਸਤੇ ਪੰਦਰਾਂ ਲੱਖ ਰੁਪਏ ਯੂਕੇ ਤੋਂ ਆਇਆ।
ਨਹੀਂ, ਆਪਣੇ ਜਿਹੜੇ ਬਾਹਰ ਬੈਠੇ ਤੁਹਾਡੇ ਕੀ ਲੱਗਦੇ ਨੇ?
ਸੁਣੋ, ਡੀਵੀਡੀ ਜਿਹੜੇ ਲੈ ਕੇ ਆਏ, ਫੋਨ ਲਿਆ ਕੇ ਕੀ ਬਰਾਮਦ ਹੋਇਆ ਸਾਨੂੰ ਦੱਸੋ। ਇਹਨਾਂ ਨੂੰ ਉਹਨਾਂ ਨਾਲ ਕਾਲ ਕੀਤੀ
ਫੋਨ ਸਾਡੇ ਕੈਮਰੇ ਨੇ ਚੈੱਕ ਕੀਤੇ ਨੇ, ਕੀ ਨਿਕਲਿਆ?
ਕੀਤੇ ਗਏ ਨੇ ਜੋ ਝੂਠੇ ਲਿਆ ਕੇ ਤੇ ਝੂਠੀ ਧੱਕਾ ਧੱਕਾ ਹੁੰਦਾ ਪਿਆ।
ਨਹੀਂ ਪਾਪਾ ਜੀ, ਕੀ ਮਾਮਲਾ ਜੀ, ਕਿਹੜੇ ਕੇਸ 'ਚ ਇਹਨਾਂ ਨੇ ਕੀਤਾ ਜੀ ਆਪਣਾ ਪੇਸ਼?
ਇਹ ਮਾਮਲਾ ਇਹਨਾਂ ਦਾ ਵੀ ਇਹਨਾਂ ਨੇ ਐਨ ਆਰ I ਹੈਗੇ ਸੀਗੇ, ਉਹਨਾਂ ਤੇ ਅ, ਗੋਲੀ ਚਲਾਈ ਸੀਗੀ ਤੇ ਉਹ ਜਿਹੜੇ ਗੋਲੀ ਚਲਾ ਕੇ ਭੱਜ ਗਏ ਸੀਗੇ, ਉਹ ਮੁੜ ਕੇ ਬੰਦੇ ਗ੍ਰਿਫਤਾਰ ਹੋਏ ਆ। ਉਹਨਾਂ ਚੋਂ ਦੋ ਜ਼ਖਮੀ ਆ ਤੇ ਇੱਕ ਜਿਹੜਾ ਵਾ ਸ਼ੂਟਰ, ਜਿਹੜੇ ਸ਼ੂਟਰ ਨੇ, ਤੇ ਉਹਦਾ ਦੋ ਦਿਨ ਦਾ ਰਿਮਾਂਡ ਮਿਲਿਆ ਤੇ ਉਹ ਹਸਪਤਾਲ ਦਾ। ਇਹਨਾਂ ਦਾ ਅ, ਦੋ ਦਿਨ ਦਾ ਪਹਿਲਾਂ ਰਿਮਾਂਡ ਮਿਲਿਆ ਸੀ, ਜਿਹੜੇ ਇਹਨਾਂ ਨੇ ਪਨਾਹ ਦਿੱਤੀ ਸੀਗੀ। ਇਹਨਾਂ ਦਾ ਦੋ ਦਿਨ ਦਾ ਰਿਮਾਂਡ ਮਿਲਿਆ, ਅੱਜ ਖਤਮ ਹੋਇਆ, ਇਹ ਅੱਜ ਜੇਲ੍ਹ ਜਾ।
ਅੱਜ ਹੋਟਲ ਦੇ ਕਰਿੰਦੇ ਕਿੰਨੇ ਤੁਸੀਂ ਪੇਸ਼ ਕਰ ਰਹੇ ਹੋ?
ਅਸੀਂ ਚਾਰ ਬੰਦੇ ਪੇਸ਼ ਕੀਤੇ।
ਤੇ ਇਹ 'ਚ ਸ਼ੂਟਰ ਕਿੰਨੇ ਆ?
ਇਹਨਾਂ ਸ਼ੂਟਰ ਕੋਈ ਨਹੀਂ ਇਹਨਾਂ ਦੇ, ਇਹ ਸਿਰਫ ਹੋਟਲ ਦੇ ਇਹਨਾਂ ਨੇ ਪਨਾਹ ਹੀ ਦਿੱਤੀ ਸੀ। ਉਹ ਦੋ ਬੰਦੇ ਹੋਟਲ ਮਤਲਬ
ਰਿਮਾਂਡ ਕਿੰਨੇ ਦਿਨ ਦਾ ਮਿਲਿਆ ਜੀ?
ਇਹਨਾਂ ਨੂੰ ਰਿਮਾਂਡ ਦੋ ਦਿਨ ਦਾ ਪਹਿਲਾਂ ਮਿਲਿਆ ਸੀਗਾ, ਹੁਣ ਚੌਦਾਂ ਦਿਨ ਦਾ।
ਤੇ ਇਹ ਪਾਪਾ ਜੀ ਦਾ ਕੀ ਰੋਲ ਆ ਵਿੱਚ?
ਹਾਂਜੀ।
ਜਿਹੜੇ ਬਜ਼ੁਰਗ ਹੈਗੇ ਇਹ ਕੌਣ ਨੇ?
ਇਹ ਇਹਨਾਂ ਮਤਲਬ ਜਿਹੜੇ ਉਹਦੇ ਪਹਿਲਾਂ ਸਾਬਕਾ ਸ- ਸਹੁਰੇ ਸੀਗੇ, ਸਹੁਰਾ ਸਾਹਿਬ ਸੀਗੇ, ਇਹਨਾਂ ਦਾ ਯਾਨੀ ਕਿ
ਮੂੰਹ 'ਚ ਦੇ ਦੇ।
ਤੇ ਜਿਹੜਾ ਇਹਨਾਂ ਦਾ ਜਿਹਨਾਂ ਗੋਲੀ ਚਲਾਈ ਸੀ, ਉਹ ਆਪਣਾ ਬਰਾਮਦ ਹੋ ਗਈ ਪਿਸਤੌਲਾਂ?
ਉਹ ਹਾਂ, ਪਿਸਤੌਲ ਬਰਾਮਦ।
ਟੋਟਲ ਕਿੰਨੇ ਆਰੋਪੀ ਅੱਜ ਅੱਜ ਜਿਹੜੇ ਇੱਥੇ ਲਿਆਏ ਪੇਸ਼ੀ ਵਾਸਤੇ?
ਅਸੀਂ ਟੋਟਲ ਪੰਜ ਤੇ ਇੱਕ ਛੇ ਲਿਆਏ ਸੀ।
ਛੇ ਲਿਆਏ ਹੋ?
ਹਾਂਜੀ।
ਕੋਈ ਸ਼ੂਟਰ ਨਾਲ?
ਛੇ ਹਾਂ, ਸ਼ੂਟਰ ਦਾ ਦੋ ਦਿਨ ਦਾ ਰਿਮਾਂਡ ਮਿਲਿਆ।
ਸ਼ੂਟਰ ਦਾ ਸ਼ੂਟਰ ਦਾ ਨਾਮ ਕੀ ਹੈ?
ਹਾਂਜੀ, ਸਾਬੀ ਦਾ।
ਸ਼ੂਟਰ ਦਾ ਪੂਰਾ ਨਾਮ?
ਸੁਖਵਿੰਦਰ ਸਿੰਘ ਸਾਬੀ।
ਸਾਬੀ, ਠੀਕ ਹੈ।
ਠੀਕ ਹੈ ਜੀ।
ਪੁਲਿਸ ਕਹਿ ਰਹੀ ਹੈ ਮਾਰਨ ਵਾਸਤੇ ਪੰਦਰਾਂ ਲੱਖ ਰੁਪਏ ਯੂਕੇ ਤੋਂ ਆਇਆ।
ਨਹੀਂ, ਆਪਣੇ ਜਿਹੜੇ ਬਾਹਰ ਬੈਠੇ ਤੁਹਾਡੇ ਕੀ ਲੱਗਦੇ ਨੇ?
ਸੁਣੋ, ਡੀਵੀਡੀ ਜਿਹੜੇ ਲੈ ਕੇ ਆਏ, ਫੋਨ ਲਿਆ ਕੇ ਕੀ ਬਰਾਮਦ ਹੋਇਆ ਸਾਨੂੰ ਦੱਸੋ। ਇਹਨਾਂ ਨੂੰ ਉਹਨਾਂ ਨਾਲ ਕਾਲ ਕੀਤੀ
ਫੋਨ ਸਾਡੇ ਕੈਮਰੇ ਨੇ ਚੈੱਕ ਕੀਤੇ ਨੇ, ਕੀ ਨਿਕਲਿਆ?
ਕੀਤੇ ਗਏ ਨੇ ਜੋ ਝੂਠੇ ਲਿਆ ਕੇ ਤੇ ਝੂਠੀ ਧੱਕਾ ਧੱਕਾ ਹੁੰਦਾ ਪਿਆ।
ਨਹੀਂ ਪਾਪਾ ਜੀ, ਕੀ ਮਾਮਲਾ ਜੀ, ਕਿਹੜੇ ਕੇਸ 'ਚ ਇਹਨਾਂ ਨੇ ਕੀਤਾ ਜੀ ਆਪਣਾ ਪੇਸ਼?
ਇਹ ਮਾਮਲਾ ਇਹਨਾਂ ਦਾ ਵੀ ਇਹਨਾਂ ਨੇ ਐਨ ਆਰ I ਹੈਗੇ ਸੀਗੇ, ਉਹਨਾਂ ਤੇ ਅ, ਗੋਲੀ ਚਲਾਈ ਸੀਗੀ ਤੇ ਉਹ ਜਿਹੜੇ ਗੋਲੀ ਚਲਾ ਕੇ ਭੱਜ ਗਏ ਸੀਗੇ, ਉਹ ਮੁੜ ਕੇ ਬੰਦੇ ਗ੍ਰਿਫਤਾਰ ਹੋਏ ਆ। ਉਹਨਾਂ ਚੋਂ ਦੋ ਜ਼ਖਮੀ ਆ ਤੇ ਇੱਕ ਜਿਹੜਾ ਵਾ ਸ਼ੂਟਰ, ਜਿਹੜੇ ਸ਼ੂਟਰ ਨੇ, ਤੇ ਉਹਦਾ ਦੋ ਦਿਨ ਦਾ ਰਿਮਾਂਡ ਮਿਲਿਆ ਤੇ ਉਹ ਹਸਪਤਾਲ ਦਾ। ਇਹਨਾਂ ਦਾ ਅ, ਦੋ ਦਿਨ ਦਾ ਪਹਿਲਾਂ ਰਿਮਾਂਡ ਮਿਲਿਆ ਸੀ, ਜਿਹੜੇ ਇਹਨਾਂ ਨੇ ਪਨਾਹ ਦਿੱਤੀ ਸੀਗੀ। ਇਹਨਾਂ ਦਾ ਦੋ ਦਿਨ ਦਾ ਰਿਮਾਂਡ ਮਿਲਿਆ, ਅੱਜ ਖਤਮ ਹੋਇਆ, ਇਹ ਅੱਜ ਜੇਲ੍ਹ ਜਾ।
ਅੱਜ ਹੋਟਲ ਦੇ ਕਰਿੰਦੇ ਕਿੰਨੇ ਤੁਸੀਂ ਪੇਸ਼ ਕਰ ਰਹੇ ਹੋ?
ਅਸੀਂ ਚਾਰ ਬੰਦੇ ਪੇਸ਼ ਕੀਤੇ।
ਤੇ ਇਹ 'ਚ ਸ਼ੂਟਰ ਕਿੰਨੇ ਆ?
ਇਹਨਾਂ ਸ਼ੂਟਰ ਕੋਈ ਨਹੀਂ ਇਹਨਾਂ ਦੇ, ਇਹ ਸਿਰਫ ਹੋਟਲ ਦੇ ਇਹਨਾਂ ਨੇ ਪਨਾਹ ਹੀ ਦਿੱਤੀ ਸੀ। ਉਹ ਦੋ ਬੰਦੇ ਹੋਟਲ ਮਤਲਬ ਇਹਨਾਂ ਨੂੰ ਰਿਮਾਂਡ ਦੋ ਦਿਨ ਦਾ ਪਹਿਲਾਂ ਮਿਲਿਆ ਸੀਗਾ, ਹੁਣ ਚੌਦਾਂ ਦਿਨ ਦਾ।
ਰਿਮਾਂਡ ਕਿੰਨੇ ਦਿਨ ਦਾ ਮਿਲਿਆ ਜੀ?
ਤੇ ਇਹ ਪਾਪਾ ਜੀ ਦਾ ਕੀ ਰੋਲ ਆ ਵਿੱਚ?
ਹਾਂਜੀ।
ਜਿਹੜੇ ਬਜ਼ੁਰਗ ਹੈਗੇ ਇਹ ਕੌਣ ਨੇ?
ਇਹ ਇਹਨਾਂ ਮਤਲਬ ਜਿਹੜੇ ਉਹਦੇ ਪਹਿਲਾਂ ਸਾਬਕਾ ਸ- ਸਹੁਰੇ ਸੀਗੇ, ਸਹੁਰਾ ਸਾਹਿਬ ਸੀਗੇ, ਇਹਨਾਂ ਦਾ ਯਾਨੀ ਕਿ
ਮੂੰਹ 'ਚ ਦੇ ਦੇ।
ਤੇ ਜਿਹੜਾ ਇਹਨਾਂ ਦਾ ਜਿਹਨਾਂ ਗੋਲੀ ਚਲਾਈ ਸੀ, ਉਹ ਆਪਣਾ ਬਰਾਮਦ ਹੋ ਗਈ ਪਿਸਤੌਲਾਂ?
ਉਹ ਹਾਂ, ਪਿਸਤੌਲ ਬਰਾਮਦ।
ਸਰ, ਟੋਟਲ ਕਿੰਨੇ ਆਰੋਪੀ ਅੱਜ ਅੱਜ ਜਿਹੜੇ ਇੱਥੇ ਲਿਆਏ ਪੇਸ਼ੀ ਵਾਸਤੇ?
ਅਸੀਂ ਟੋਟਲ ਪੰਜ ਤੇ ਇੱਕ ਛੇ ਲਿਆਏ ਸੀ।
ਛੇ ਲਿਆਏ ਹੋ?
ਹਾਂਜੀ।
ਕੋਈ ਸ਼ੂਟਰ ਦੇ ਨਾਲ?
ਛੇ ਹਾਂ, ਸ਼ੂਟਰ ਦਾ ਦੋ ਦਿਨ ਦਾ ਰਿਮਾਂਡ ਮਿਲਿਆ।
ਸ਼ੂਟਰ ਦਾ ਸ਼ੂਟਰ ਦਾ ਨਾਮ ਕੀ ਹੈ?
ਹਾਂਜੀ, ਸਾਬੀ ਦਾ।
ਸ਼ੂਟਰ ਦਾ ਪੂਰਾ ਨਾਮ?
ਸੁਖਵਿੰਦਰ ਸਿੰਘ।
ਸਾਬੀ, ਠੀਕ ਹੈ।
ਠੀਕ ਹੈ ਜੀ।
ਪੁਲਿਸ ਕਹਿ ਰਹੀ ਹੈ ਮਾਰਨ ਵਾਸਤੇ ਪੰਦਰਾਂ ਲੱਖ ਰੁਪਏ ਯੂਕੇ ਤੋਂ ਆਇਆ।
ਬਿਲਕੁਲ ਕੋਰਾ ਝੂਠ ਹੈ, ਬਰਾਮਦ ਨਹੀਂ ਹੋਇਆ, ਕੁਛ ਨਹੀਂ ਹੋਇਆ, ਅਫਵਾਹਾਂ ਹੈਗੀਆਂ ਨੇ ਇਹ।
ਨਹੀਂ, ਆਪਣੇ ਜਿਹੜੇ ਬਾਹਰ ਬੈਠੇ ਤੁਹਾਡੇ ਕੀ ਲੱਗਦੇ ਨੇ?
ਸੁਣੋ, ਡੀਵੀਡੀ ਇਹਨਾਂ ਦੇ ਲੈ ਕੇ ਫੋਨ ਲਿਆ ਕੇ ਕੀ ਬਰਾਮਦ ਹੋਇਆ ਸਾਨੂੰ ਦੱਸੋ। ਇਹਨਾਂ ਨੂੰ ਉਹਨਾਂ ਨਾਲ ਕਾਲ ਕੀਤੀ
ਫੋਨ ਸਾਡੇ ਕੈਮਰੇ ਨੇ ਚੈੱਕ ਕੀਤੇ ਨੇ, ਕੀ ਨਿਕਲਿਆ?
ਕੀਤੇ ਗਏ ਨੇ ਜੋ ਝੂਠੇ ਲਿਆ ਕੇ ਤੇ ਝੂਠੇ ਧੱਕਾ ਧੱਕਾ ਹੁੰਦਾ ਪਿਆ।
ਨਹੀਂ ਪਾਪਾ ਜੀ, ਕੀ ਮਾਮਲਾ ਜੀ? ਕਿਹੜੇ ਕੇਸ 'ਚ ਇਹਨਾਂ ਨੇ ਕੀਤਾ ਜੀ ਆਪਣਾ ਪੇਸ਼?
ਇਹ ਮਾਮਲਾ ਇਹਨਾਂ ਦਾ ਵੀ ਇਹਨਾਂ ਨੇ NRI ਹੈਗੇ ਸੀਗੇ, ਉਹਨਾਂ ਤੇ ਅ, ਗੋਲੀ ਚਲਾਈ ਸੀਗੀ ਤੇ ਉਹ ਜਿਹੜੇ ਗੋਲੀ ਚਲਾ ਕੇ ਭੱਜ ਗਏ ਸੀਗੇ, ਉਹ ਮੁੜ ਕੇ ਬੰਦੇ ਗ੍ਰਿਫਤਾਰ ਹੋਏ ਆ। ਉਹਨਾਂ ਚੋਂ ਦੋ ਜ਼ਖਮੀ ਆ ਤੇ ਇੱਕ ਜਿਹੜਾ ਵਾ ਸ਼ੂਟਰ, ਜਿਹੜੇ ਸ਼ੂਟਰ ਨੇ ਤੇ ਉਹਦਾ ਦੋ ਦਿਨ ਦਾ ਰਿਮਾਂਡ ਮਿਲਿਆ ਤੇ ਉਹ ਹਸਪਤਾਲ ਨੇ। ਇਹਨਾਂ ਦਾ ਅ, ਦੋ ਦਿਨ ਦਾ ਪਹਿਲਾਂ ਰਿਮਾਂਡ ਮਿਲਿਆ ਸੀ, ਜਿਹੜੇ ਇਹਨਾਂ ਨੇ ਪਨਾਹ ਦਿੱਤੀ ਸੀਗੀ। ਇਹਨਾਂ ਦਾ ਦੋ ਦਿਨ ਦਾ ਰਿਮਾਂਡ ਮਿਲਿਆ, ਅੱਜ ਖਤਮ ਹੋਇਆ ਇਹ ਅੱਜ।
ਅੱਜ ਹੋਟਲ ਦੇ ਕਰਿੰਦੇ ਕਿੰਨੇ ਤੁਸੀਂ ਪੇਸ਼ ਕਰ ਰਹੇ ਹੋ?
ਅਸੀਂ ਚਾਰ ਬੰਦੇ ਪੇਸ਼ ਕੀਤੇ।
ਤੇ ਇਹ 'ਚ ਸ਼ੂਟਰ ਕਿੰਨੇ ਆ?
ਇਹਨਾਂ ਸ਼ੂਟਰ ਕੋਈ ਨਹੀਂ ਇਹਨਾਂ ਦੇ, ਇਹ ਸਿਰਫ ਹੋਟਲ ਦੇ ਇਹਨਾਂ ਨੇ ਪਨਾਹ ਹੀ ਦਿੱਤੀ ਸੀ। ਉਹ ਦੋ ਬੰਦੇ ਹੋਟਲ ਮਤਲਬ।
ਰਿਮਾਂਡ ਕਿੰਨੇ ਦਿਨ ਦਾ ਮਿਲਿਆ ਜੀ?
ਇਹਨਾਂ ਨੂੰ ਰਿਮਾਂਡ ਦੋ ਦਿਨ ਦਾ ਪਹਿਲਾਂ ਮਿਲਿਆ ਸੀਗਾ, ਹੁਣ ਚੌਦਾਂ ਦਿਨ ਦਾ।
ਤੇ ਇਹ ਪਾਪਾ ਜੀ ਦਾ ਕੀ ਰੋਲ ਆ ਵਿੱਚ?
ਹਾਂਜੀ।
ਜਿਹੜੇ ਬਜ਼ੁਰਗ ਹੈਗੇ ਇਹ ਕੌਣ ਨੇ?
ਇਹ ਇਹਨਾਂ ਮਤਲਬ ਜਿਹੜੇ ਉਹਦੇ ਪਹਿਲਾਂ ਸਾਬਕਾ ਸ- ਸਹੁਰੇ ਸੀਗੇ, ਸਹੁਰਾ ਸਾਹਿਬ ਸੀਗੇ, ਇਹਨਾਂ ਦਾ ਯਾਨੀ ਕਿ।
ਮੂੰਹ 'ਚ ਦੇ ਦੇ।
ਤੇ ਜਿਹੜਾ ਇਹਨਾਂ ਦਾ ਜਿਹਨਾਂ ਗੋਲੀ ਚਲਾਈ ਸੀ, ਉਹ ਆਪਣਾ ਬਰਾਮਦ ਹੋ ਗਈ ਪਿਸਤੌਲਾਂ?
ਉਹ ਹਾਂ, ਪਿਸਤੌਲ ਬਰਾਮਦ।
ਸਰ, ਟੋਟਲ ਕਿੰਨੇ ਆਰੋਪੀ ਅੱਜ ਅੱਜ ਜਿਹੜੇ ਇੱਥੇ ਲਿਆਏ ਪੇਸ਼ੀ ਵਾਸਤੇ?
ਅਸੀਂ ਟੋਟਲ ਪੰਜ ਤੇ ਇੱਕ ਛੇ ਲਿਆਏ ਸੀ।
ਛੇ ਲਿਆਏ ਹੋ?
ਹਾਂਜੀ।
ਕੋਈ ਸ਼ੂਟਰ ਦੇ ਨਾਲ?
ਛੇ ਹਾਂ, ਸ਼ੂਟਰ ਦਾ ਦੋ ਦਿਨ ਦਾ ਰਿਮਾਂਡ ਮਿਲਿਆ।
ਸ਼ੂਟਰ ਦਾ ਸ਼ੂਟਰ ਦਾ ਨਾਮ ਕੀ ਹੈ?
ਹਾਂਜੀ, ਸਾਬੀ ਦਾ।
ਸ਼ੂਟਰ ਦਾ ਪੂਰਾ ਨਾਮ?
ਸੁਖਵਿੰਦਰ ਸਿੰਘ।
ਸਾਬੀ, ਠੀਕ ਹੈ।
ਠੀਕ ਹੈ ਜੀ।